ਡੇਰਾ ਸੱਤਿਆ ਸੌਦਾ ਸੱਤਸਾ ਵੱਲੋਂ ਜਿੱਥੇ ਵੱਡੀ ਗਿਣਤੀ 'ਚ ਮਾਨਵਤਾ ਭਲਾਈ ਦੇ ਕਾਜ ਕੀਤੇ ਜਾ ਰਹੇ ਹਨ ਅੱਜ ਸੰਤ ਡਾਕਟਰ ਗੁਰਮੀਤ RAM ਰਹੀਮ ਸਿੰਘ ਇंसा ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਬਲਾਕ ਸਦੂਰਗੜ ਚਨੀਅ ਅਤੇ ਨੰਗਲ ਕਲਾਂ ਦੀ ਸਾਧ ਸੰਗਤ ਵੱਲੋਂ ਵੱਡੀ ਗਿਣਤੀ ਵਿੱਚ ਵੱਖ-ਵੱਖ ਕਿਸਮ ਦੇ ਪੌਦੇ ਲਗਾ ਕੇ ਵਾਤਾਵਰਣ ਨੂੰ ਬਚਾਉਣ ਲਈ ਹਜ਼ਾਰਾਂ ਦੀ ਗਿਣਤੀ 'ਚ ਪੌਦੇ ਲਗਾਏ ਗਏ ਇਸ ਮੌਕੇ ਸਰਪੰਚ ਪੰਜੀਤ ਸਿੰਘ ਨੰਗਲ ਕਲਾਂ 85 ਮੈਂਬਰ ਸੁਖਮੰਦਰ ਸਿੰਘ 85 ਮੈਂਬਰ ਹਮੇਸ਼ ਸਿੰਘ ਬਲਾਕ ਪ੍ਰੇਮੀ ਸੇਵਕ ਗੁਰਦੇਵ ਸਿੰਘ ਅਦੀਦੀ ਅਗਵਾਈ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪੌਦੇ ਲਗਾ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਉਹਨਾਂ ਕਹੇ ਕਿ ਜਿੱਥੇ ਉਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਇਹ ਪੌਦੇ ਲਗਾਏ ਗਏ ਹਨ ਉੱਥੇ ਇਹਨਾਂ ਦੀ ਉਹ ਸੰਭ ਸੰਭਾਲ ਵੀ ਖੁਦ ਆਪ ਕਰਨਗੇ ਦੇਖੋ

He uh... ਕਿਨ ਚੇ ਰੇ ਤਾਨ ਤੇ ਮਾਰੇ ਚਰਨੋ ਸਾ ਸਰੂ ਦੇ ਆਇਆ ਸਰ ਲਾਓ ਜੀ ਇਹ ਸਾਡੇ ਮੀਰਬਾਲ ਬੇਸਤਰੀ ਜੀ ਕੀ ਹੈ ਇਹ ਤੁਹਾਨੂੰ ਸ਼ੋਭਤੋਂ ਕੰਮ ਚਲਾਇ ਦੇ ਦੇਗਾ ਉਹ ਤੋਂ ਤਾਂ ਪਿਆਰੇ ਤੇ ਐਂਡ ਤੱਕ ਵੀ ਪਿਆਰੇ ਬਾਈ ਜੀ ਜਦੋਂ ਮਾਸੀ ਸੱਦੀ ਜਨਤਰਾ ਨੂੰ ਬੁਲਾ ਲੀਏ ਫਿਰ ਨਾ ਬਸੋ ਕੋਈ ਜਵਾਦ ਨਾ ਆਉਂਦਾ ਅੱਜ ਜਿਹੜੇ ਪੌਦੇ ਲਾਏ ਜਾ ਰਹੇ ਨੇ ਕਿਥੇ ਕਿਥੇ ਲਾਏ ਰਹੇ ਤੇ ਕਿਉਂ ਲਾਏ ਜਾ ਰਹੇ ਨੇ ਅੱਜ ਜਿਹੜੇ ਪੌਦੇ ਲਾਏ ਜਾ ਰਹੇ ਨੇ ਜੀ ਸੰਤ ਡਾਕਟਰ ਗੁਰਮੀਤ ਰਾਮ ਰਹਿਮ ਸਿੰਘ ਜੀ ਇਨਸਾਂ ਦੀ ਪਾਵਨ ਸਿੱਖਿਆ ਤੇ ਚੱਲਦੇ ਹੋਏ 163 ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚੋਂ ਇੱਕ ਜੋ ਪੌਦਾ ਰੋਪਣ ਮਹਾ ਅਭਿਆਨਾ ਪੂਰੇ ਦੇਸ਼ ਵਿਦੇਸ਼ ਦੀ ਸਾਧ ਸੰਗਤ ਸੰਤ ਡਾਕਟਰ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਲਗਾਏ ਜਾ ਰਹੇ ਨੇ ਤਾ ਬਲਾਕ ਨੰਗਲ ਕਲਾਂ ਦੇ 30 ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ ਦੇ ਵਿੱਚ ਵੱਧ ਚੜ ਕੇ ਸਾਧ ਸੰਗਤ ਵੱਧ ਤੋਂ ਵੱਧ ਪੌਦਾ ਰੋਪਣ ਅੱਜ ਖੁਸ਼ੀ ਦੇ ਵਿੱਚ ਕਰ ਰਹੀ ਹੈ ਜਿਹੜੇ ਪੌਦੇ ਲਾਏ ਆ ਰਹੇ ਨੇ ਪੌਦੇ ਲਾਏ ਤੇ ਮਗਰ ਉਹਨਾਂ ਦੀ ਸਾਂਭ ਸੰਭਾਲ ਨੂੰ ਇਹ ਜੈ ਇੰਤਜ਼ਾਮ ਕੀਤਾ ਹੈ ਇਹਨਾਂ ਦੀ ਜੋ ਸਾਂਭ ਸੰਭਾਲ ਹੈ ਸਾਧ ਸੰਗਤ ਵੱਧ ਚੜ ਕੇ ਕਰਦੀ ਹੈ ਜੀ ਬੱਚੇ ਵਾਂਗ ਇਹਨਾਂ ਦਾ ਸਾਂਭ ਸੰਭਾਲ ਕਰਦੀ ਹੈ ਜੀ ਬਾਰ ਬਾਰ ਸਾਧ ਸੰਗਤ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ ਉਹ ਵੀ ਲੋੜ ਅਨੁਸਾਰ ਦਿੰਦੀ ਰਹਿੰਦੀ ਹੈ ਜੀ ਕੋਈ ਪਿੱਛੇ ਪੌਦੇ ਲਾਏ ਹੋਣ ਜਿਹੜੇ ਕੋਈ ਹੋਏ ਨੇ ਵੱਡੇ ਇਸ ਤਰ੍ਹਾਂ ਪਿੱਛੇ ਜੋ ਵੀ ਪੌਦੇ ਲਗਾਏ ਗਿਆ ਜੀ ਉਹ ਸਾਰੇ ਪੌਦੇ ਪੂਰਨ ਤੌਰ ਤੇ ਸਾਰੇ ਸਹੀ ਨੇ ਜੀ ਉਹਨਾਂ ਦੇ ਵਿੱਚ ਇੱਕ ਵੀ ਪੌਦਾ ਅਜਿਹਾ ਨਹੀਂ ਆ ਜੋ ਨਾ ਚੱਲਿਆ ਹੋਵੇ ਹੋਰ ਪਬਲਿਕ ਨੂੰ ਕੀ ਸੰਦੇਸ਼ ਦੇਵੋਗੇ ਪਬਲਿਕ ਨੂੰ ਇਹ ਸੰਦੇਸ਼ ਦੇਵਾਂਗੇ ਜੀ ਕਿ ਜੋ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲ ਰਿਹਾ ਹੈ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਨੂੰ ਜੋ ਕੁਦਰਤ ਦੇ ਨਾਲ ਬਹੁਤ ਛੇੜਛਾੜ ਹੋ ਰਹੀ ਆ ਅਨੇ ਵਾਂ ਦਰਖਤ ਕੱਟ ਰਹੇ ਆ ਤਾਂ ਆਪਾਂ ਨੂੰ ਸਾਰਿਆਂ ਨੂੰ ਇਕਜਟ ਹੋ ਕੇ ਵੱਧ ਤੋਂ ਵੱਧ ਪੌਦਾ ਰੋਪਣ ਕਰਨਾ ਚਾਹੀਦਾ ਜੀ ਹਾਂਜੀ ਜਿਹੜੇ ਦਰਖਤ ਡੇਰਾ ਪ੍ਰੇਮੀ ਲਾ ਰਹੇ ਆ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਤੇ ਇਹ ਬਹੁਤ ਵਧੀਆ ਕਰ ਰਹੇ ਆ ਵਾਤਾਵਰਣ ਬਲਵੋ ਫਲਾਉ ਹੈ ਪਰ ਇਹ ਦਰਖਤ ਰਹਿ ਰਹੇ ਬਹੁਤ ਵਧੀਆ ਹੈ ਉਪਰਾਲਾ ਕਰ ਰਹੇ ਆ ਚਾਹ ਵੀ ਰਹੇ ਨੇ ਇਹਨਾਂ ਨੇ ਸ਼ਮਸ਼ਾਨ ਘਾਟ ਜੀ ਬਹੁਤ ਡੇਰਾ ਸੱਤਾ ਹੋ ਗਿਆ ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ ਪ੍ਰੇਮੀ ਸਾਰੇ ਬਹੁਤ ਹੀ ਵਧੀਆ ਹੈ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਆ ਵੀ ਜਿਹੜੇ ਸੜਕਾਂ ਦੇ ਛਾਂ ਛੱਡਾ ਰੁਕੇ ਹੋਏ ਨੇ ਉੱਥੇ ਵੀ ਲੱਗ ਜਾਣਾ ਵਾਤਾਵਰਣ ਸੁੱਧ ਹੋ ਜਾਏ ਛਾਂ ਹੋ ਜਾਏ ਵਧੀਆ ਹੋ ਜਾਏ ਬਹੁਤ ਮਤਲਬ ਔਖਾ ਹੈ ਪਾ ਵਾਤਾਵਰਣ ਖਰਾਬ ਹੈ ਪਾ ਅਸੀਂ ਸਾਰੇ ਪ੍ਰੇਮੀਆਂ ਧੰਨਵਾਦ ਕਰਦੇ ਆ ਵੀ ਵੱਧ ਤੋਂ ਵੱਧ ਹੋਰ ਇਹ ਧਿਆਨ ਵੀ ਬਹੁਤ ਰੱਖਦੇ ਆ ਦੇ ਦਰਖਤਾਂ ਦਾ ਪਾਣੀ ਵੀ ਪਾਉਂਦੇ ਆ ਕੱਖ ਟੰਡਾ ਵੀ ਕੱਢਦੇ ਵਿੱਚੋਂ ਬਹੁਤ ਹੀ ਸਾਗਾ ਜੋ ਇਹਨਾਂ ਦਾ ਸਾਰੇ ਅਸੀਂ ਮਤਲਬ ਧੰਨਵਾਦ ਕਰਦੇ ਆ ਸਾਰੇ ਜਿਹੜੇ ਮਹਿਕਮਾ ਸਾਰੇ ਮਹਿਕਮਿਆਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰਿਆਂ ਦਾ ਬਹੁਤ ਬਹੁਤ ਆਦਰੋਂ ਧੰਨਵਾਦ ਹੈ ਸਹਿਯੋਗ ਦੇ ਰਹੇ ਆ ਅਸੀਂ ਬਹੁਤ ਹੀ ਇਨਰ ਧੰਨਵਾਦ ਕਰਦੇ ਆ ਸਾਰੇ ਮਲਾਕਾਂ ਦਾ ਇਹ ਬਤਾਰ ਸਿੰਘ ਜਗਾ ਕਿਹੜੀ ਹੈ ਜਿੱਥੇ ਪੌਦੇ ਲਾ ਰਹੇ ਤੁਸੀਂ ਇਹ ਦਾਣਾ ਮੰਡੀ ਹੈ ਜੀ ਕਿਹੜੇ ਬੰਦੇ ਇੱਥੇ ਬਹੁਤ ਲੋਕ ਬੰਦੇ ਆ ਉੱਠਦੇ ਆ ਸਾਰਾ ਇੱਥੇ ਦਾਣਾ ਮੁਕਾਬਲਾ ਜੀ ਬਹੁਤ ਹੀ ਇੱਥੇ ਦਰਖਤਾਂ ਦੀ ਵਾਧ ਤਵਾਦ ਲੋੜਾਂ ਸੰਭਾਲ ਦੀ ਲੋੜਾਂ ਜੀ ਕਿਹੜਾ ਪਿੰਡ ਹੈ ਜੀ ਇਹ ਨੰਗਲਕਣਾ ਹੈ ਜੀ ਓਕੇ ਓਕੇ ਹਾਂ ਜੀ ਹੋਰ ਲੋਕਾਂ ਨੂੰ ਕੀ ਮੈਸੇਜ ਦਿਓਂਗਾ ਤੁਸੀਂ ਹਾਂਜੀ ਹੋਰ ਇਹ ਕਹਿੰਨੇ ਆ ਵੀ ਜਿੱਥੇ ਜੰਗਲਾ ਜਾਂ ਕੋ ਵਿਲਾ ਥਾਂ ਜਾਂ ਪਹੀਆ ਜਾਂ ਕੋਈ ਸੜਕਾਂ ਦੇ ਰੋਕੇ ਹੋਏ ਲੋਕਾਏ ਉਹ ਸੜਕਾਂ ਰਾ ਛੱਡ ਕੇ ਦਰਖਤ ਵੱਧ ਵੱਧ ਲਾਓ ਵਾਤਾਵਰਣ ਸੁਧਾ ਹੋ ਜਾਈਂ ਸਰਪੰਚ ਸਾਹਿਬ ਕੀ ਕਹੋਗੇ ਅੱਜ ਪੌਦੇ ਲਾ ਰਹੇ ਹਾਂ ਅੱਜ ਇਹਦੇ ਪੌਦੇ ਲਾ ਰਹੇ ਹਾਂ ਜਿਵੇਂ ਕੱਲ 15 ਅਗਸਤ ਦਾ ਸਤ ਸੰਤ ਡਾਕਟਰ ਗੁਰਮੀਤ RAM ਰਹਿਮ ਸਿੰਘ ਜੀ ਇਨਸਾ ਜੀ ਦਾ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜੀ ਸਮੁੱਚੀ ਸਾਧ ਸੰਗਤਾਂ ਜੋ ਕਿ ਜੇ ਵਾਤਾਵਰਨ ਨੂੰ ਸੰਭਾਲਣ ਦੇ ਲਈ ਅੱਜ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋਇਆ ਪਿਆ ਤਾਂ ਬਹੁਤ ਜ਼ਿਆਦਾ ਬੂਟਿਆਂ ਦੀ ਜ਼ਰੂਰਤ ਹੈ ਹਰ ਸਾਲ ਦੀ ਤਰ੍ਹਾਂ ਤਾਂ ਅੱਜ ਸੀ ਸሙਚੀ ਹੀ ਸਾਥ ਸੰਗਤ ਤਾਂ ਇਹ ਪੌਦੇ ਆ ਜਿਹੜੇ ਲਗਾ ਰਹੇ ਕਿਉਂਕਿ ਕੱਲ ਨੂੰ ਭੰਡਾਰਾ ਹੈਗਾ ਕਿਉਂਕਿ ਹਜ਼ੂਰ ਮਹਾਰਾਜ ਦੀ ਪਾਵਨ ਸਿੱਖਿਆ ਜਿਹੜੀ ਉਤੇ ਚੱਲਦੇ ਹੋਏ ਕਿਉਂਕਿ ਕੱਲ ਨੂੰ 15 ਅਗਸਤ ਦਾ ਸ਼ੋਭ ਪੰਡਹਾਰਾਗਾ ਉਤੇ ਜੋ ਅੱਜ ਪੰਜਾਬ ਆ ਜਿਹੜਾ ਸਾਡਾ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ ਬਰਾਂਹਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ ਤਾਂ ਚਾਰ ਸ਼ਵੇਰੇ ਇਸੇ ਹਹਾਕਾਰ ਮੱਚੀ ਹੋਈ ਆ ਜਿਹੜਾ ਪ੍ਰੇਮ ਆ ਪਿਆਰ ਆ ਉਹ ਖਤਮ ਹੁੰਦਾ ਜਾ ਰਿਹਾ ਵੱਡਿਆਂ ਦਾ ਸਤਕਾਰ ਖਤਮ ਹੁੰਦਾ ਜਾ ਰਿਹਾਗਾ ਤਾਂ ਕੱਲ ਨੂੰ ਜਿਵੇਂ ਪੰਡਹਾਰਾਗਾ ਪੰਡਾਰੇ ਦੇ ਉਹ ਪਰ ਜਿਹੜੇ ਸਾਡੇ ਨੌਜਵਾਨ ਵੀਰ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਆ ਤਾਂ ਹਰ ਪੰਡਾਰੇ ਦੀ ਤਰ੍ਹਾਂ ਕੱਲ ਨੂੰ ਵੀ ਲੱਖਾਂ ਨੌਜਵਾਨ ਆ ਜਿਹੜੇ ਉਹ ਸਾਧ ਸੰਗਤ ਨਾਲ ਲੈ ਕੇ ਜਾਉ ਜੋ ਕਿ ਨਸ਼ੇ ਬਰਾਈਆਂ ਉੱਥੇ ਉਹ ਸੰਤਾਂ ਦੀ ਪਾਵਨ ਸਿੱਖਿਆ ਦੇ ਚੱਲ ਕੇ ਉਹ ਛੱਡ ਕੇ ਆਉਂਦੇ ਤਾਂ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਕਿਉਂਕਿ ਪੰਜਾਬ ਸਰਕਾਰ ਨੇ ਮਾਨਯੋਗ ਡੀਸੀ ਸਾਹਿਬ ਨੇ ਤਾਂ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਵਾਤਾਵਰਨ ਨੂੰ ਬਚਾਉਣ ਦੇ ਲਈ ਸਾਡਾ ਜਿਹੜਾ ਵਾਤਾਵਰਨ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈਗਾ ਤਾਂ ਸਰਕਾਰ ਦਾ ਵੀ ਅਸੀਂ ਸਮੁੱਚੀ ਸਾਹਾ ਸੰਗਤ ਵੱਲੋਂ ਬਹੁਤ ਧੰਨਵਾਦ ਕਰਦੇ ਆ ਮਾਨਯੋਗ ਡੀਸੀ ਸਾਹਿਬ ਐਸਐਸਪੀ ਸਾਹਿਬ ਸਮੁੱਚੇ ਪ੍ਰਸ਼ਾਸਨ ਦਾ ਜਿਨ੍ਹਾਂ ਦੀ ਜੋਗ ਅਗਵਾਈ ਦੇ ਵਿੱਚ ਸਮੁੱਚੇ ਪ੍ਰਸ਼ਾਸਨ ਨੇ ਬਹੁਤ ਵੱਡਾ ਉਪਰਾਲਾ ਕੀਤਾ ਬਹੁਤ ਲੱਖਾਂ ਦੀ ਤعداد ਦੇ ਵਿੱਚ ਜਿਹੜਾ ਇਹ ਮਿਸ਼ਨ ਆ ਉਹ ਬੁੱਟੇ ਲਾਉਣ ਦਾ ਪੂਰਾ